ਹਾਂਜੀ ਦੋਸਤੋ, ਅੱਜ ਆਪਣੇ ਕੜਾਹੀ ਚੜ੍ਹ ਗਈ, ਹਲਵਾਈ ਦਾਰਾ ਤੇ ਉਹਦੀ ਸਾਰੀ ਟੀਮ ਲੱਗ ਗਏ, ਸ਼ੁਰੂ ਕਰਤੀਆਂ ਘਰ ਦੀਆਂ ਮਠਿਆਈਆਂ ਬਣਾਉਣੀਆਂ।
ਉਹ ਤੈਨੂੰ ਕਿਹਾ ਰਿਸ਼ਤੇਦਾਰਾਂ ਨੂੰ ਰੋਟੀ ਰਾਟੀ ਖਵਾਇਆ ਤੂੰ, ਮਗਰੋਂ ਆ ਕੇ ਫਿਰ ਵੀਡੀਓ ਬਣਾਈ।
ਆ ਲਓ, ਮੈਂ ਤੇ ਭਰਪੂਰ ਸਿੰਘ ਵੀ ਬੈਠੇ ਆ। ਆ ਗੁਰਪ੍ਰੀਤ ਸਿੰਘ ਝਨੀਰ ਵੀ ਪਹੁੰਚ ਚੁੱਕੇ ਨੇ। ਸਾਰੀ ਟੀਮ ਤਿਆਰ ਹੈ। ਹਲਵਾਈ ਨੇ ਆਪਦਾ ਝਾਮ ਝਾਰਨਾ ਕਰਤਾ ਸ਼ੁਰੂ।
ਕਿਨੇ ਵਾਲ ਟੋਲਿਆ ਸੀ ਮੇਰੀਏ ਲੰਮੀਏ ਨੀ ਲਾਲ ਖਜੂਰੇ, ਕਿਨੇ ਵਰ ਟੋਲਿਆ ਸੀ ਮੇਰਾ ਬਾਬੂ।
ਕਿਨੇ ਵਰ ਟੋਲਿਆ ਸੀ ਮੇਰੀਏ ਲੰਮੀਏ ਨੀ ਲਾਲ ਖਜੂਰੇ, ਕਿਨੇ ਵਰ ਟੋਲਿਆ ਸੀ।
ਲਓ ਜੀ, ਆਪਣੇ ਕੁਛ ਕੁ ਡੱਬੇ ਰਹਿ ਗਏ ਸੀ ਵੰਡਣ ਬੰਨੀਓ। ਭਰਪੂਰ ਸਿੰਘ, ਰਿੰਕਲ, ਅਰਮਾਨ ਤੇ ਆਪਣਾ ਬਾਈ ਦੀਪ ਅਮਨ ਹੈ ਜਿਹੜਾ ਲੱਗ ਗਏ ਤਿਆਰ ਕਰਨ। ਇਧਰੋਂ ਦਾਰਿਆ ਵੀ ਲੱਗ ਗਿਆ ਮਟਰ ਜਿਹੇ ਕੱਟਣ ਆਪਦੇ। ਸਾਰੇ ਡੱਬੇ ਪੈਕ ਕਰਕੇ ਜਲਦੀ ਤੋਂ ਜਲਦੀ ਵਰਤਾਉਣੇ ਆ। ਗੁਰਪ੍ਰੀਤ ਵੀ ਲੱਗ ਗਿਆ, ਤਾਂ ਕਿ ਲੇਟ ਹੋ ਗਏ ਸੀ, ਕੁਛ ਰਹਿ ਗਏ ਸੀ ਤਾਂ ਤਾਜ਼ੀ ਮਠਿਆਈ ਦੇ ਪੈਕ ਕਰਕੇ ਹੁਣ ਪਹੁੰਚਦੇ ਕਰਾਂਗੇ ਜਿਹੜੇ ਸੱਜਣ ਰਹਿ ਗਏ ਸਾਡੇ। ਫਿਰ ਵੀ ਸਾਨੂੰ ਬਹੁਤ ਦਿੱਕਤ ਆਈ, ਬਹੁਤ ਤੋਂ ਮਾਫੀ ਮੰਗਦੇ ਹਾਂ ਅਸੀਂ, ਬਹੁਤ ਨੂੰ ਭੁੱਲੇ ਭੱਜ ਦੌੜ ਦੇ ਵਿੱਚ ਹੀ। ਲਓ ਜੀ, ਇਹ ਪਰਿਵਾਰਾਂ ਦੇ ਵਿੱਚੋਂ ਆਹ ਲੱਡੂ ਵੰਡਣ ਦੀ ਜਿਹੜੀ ਕਹਾਣੀ ਆ ਤਾਂ ਅੱਜ ਕੱਲ੍ਹ ਖਤਮ ਹੀ ਹੋ ਗਈ, ਰਹੀਆਂ ਨਹੀਂ ਇਹ ਗੱਲਾਂ। ਪਰ ਆਪਾਂ ਕੋਸ਼ਿਸ਼ ਕੀਤੀ ਆ ਉਸੇ ਤਰ੍ਹਾਂ ਹੀ ਘਰੇ ਵੱਟੀ ਆਪਣੀ ਯੂਨਿਟੀ ਵੀ ਪਹੁੰਚਣ ਵਾਲੀ, ਆਪਣੇ ਖਿਡਾਰੀ ਬੰਦੇ ਸਾਥੀ ਜਿਹੜੇ ਲੱਡੂਆਂ ਦੇ ਬਾਦਸ਼ਾਹ। ਆਹ ਦੇਖੋ ਜੀ, ਮਿੰਟੂ ਵੜਦਾ ਛੋਟੀਆਂ ਛੋਟੀਆਂ ਲੁੱਡੀਆਂ ਤੇ ਉਹ ਗੱਜੂ ਦੋਨੇ ਹੱਥਾਂ ਨਾਲ ਇੱਕ ਲੱਡੂ ਵੱਡੇ ਵੱਡੇ ਵੱਟਦਾ ਵੀ ਬਸ ਮੈਨੂੰ ਦੇ ਦਿਓ ਇਹ ਜਿਹੜੇ ਜਿਹੜੇ ਮੈਂ ਵੱਟੂੰਗਾ, ਇਹ ਮੈਂ ਲੈ ਜੂੰਗਾ। ਤੇ ਲਓ ਜੀ, ਅਸੀਂ ਇਕੱਠੇ ਬਹਿ ਕੇ ਪੁਰਾਣੀਆਂ ਯਾਦਾਂ ਤਾਜ਼ੀਆਂ ਕੀਤੀਆਂ। ਮੈਂ ਤਾਂ ਕਿਹਾ ਵੀ ਐਂ ਗੋਲ ਗੋਲ ਘੁਮਾ ਕੇ ਵੱਟ ਯਾਰ, ਪਰ ਕਹਿੰਦਾ ਨਹੀਂ।
ਤਾਹੇ ਪੈ ਜਾਨ ਭੈ ਕਾਹੂ ਕੋ ਦੇਤ ਨ ਹੈ, ਨਾ ਪੈ ਮਾਨਤ ਆਨ। ਕਹੁ ਨਾਨਕ ਸੁਨ ਰੇ ਮਨਾ, ਜਾਣੇ ਤਾਹਿ ਬਖਾਨ। ਜੇ ਵਿਖਿਆ ਸਗਲੇ ਤਜੇ, ਲਿਓ ਪੇਖ ਵੈਰਾਗ। ਕਹੁ ਨਾਨਕ ਸੁਨ ਰੇ ਮਨਾ, ਤੇ ਨਰ ਮਾਥਾ ਭਾਰ। ਜਿਹ ਮਾਇਆ ਮਮਤਾ ਤਜੀ, ਸਭ ਤੇ ਪਿਓ ਉਦਾਸ। ਕਹੁ ਨਾਨਕ ਸੁਨ ਰੇ ਮਨਾ, ਏ ਪੜ ਬ੍ਰਾਹਮਣ ਵਾਸ ਇਹ ਪ੍ਰਾਨੇ ਹਉਮੈ ਤਜੀ ਕਰਤਾ ਰਾਮ ਪਛਾਨ। ਕਹੁ ਨਾਨਕ ਬਹੁ ਮੁਕਤ ਨਾਰ ਇਹ ਮਨ ਸਾਚੀ ਮਾਨ। ਭੈ ਨਾਸਨ ਦੁਰਮਤ ਹਾਰਨ ਕਲ ਮੈ ਹਰਿ ਕੋ ਨਾਮ। ਨਿਸ ਦਿਨ ਜੋ ਨਾਨਕ ਭਜੈ ਆਨੰਦ ਸੁਣੋ ਬੜ ਭਾਗੀ ਹੋ।
ਵਡਭਾਗੀ ਹੋ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ।
ਪ੍ਰਭ ਪਾਇਆ ਉਤਰੇ ਸਗਲ ਵਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੇ ਸੱਚੀ।
ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ।
ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੰਤ ਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਕਰ ਨੌ ਨਿਧ ਆਵੈ ਧਾਇ। ਸਭ ਥਾਇ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਇ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਵੰਡ ਛਕਿਆ ਦੇਗ ਚਲਾਈ ਤੇਗ ਵਾਹੀ। ਦੇਖ ਕੇ ਅਣਡਿੱਠ ਕੀਤਾ ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਸੇ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੀ, ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ। ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਰਹਾਉ। ਜੈ ਹਰ ਸਿਮਰਨ ਭਿਆ।
ਲਓ ਜੀ, ਅੱਜ ਸਹਿਜ ਪਾਠ ਦੇ ਭੋਗ ਪਾਏ ਗਏ ਨੇ ਬਾਬਾ ਟੇਕ ਜੀ ਹੋਰਾਂ ਵੱਲੋਂ ਤੇ ਉੱਧਰੋਂ ਆਹ ਸਾਲਾਸਰ ਵਾਲੇ ਲੱਡੂ ਮੋਟੀ ਬੂੰਦੀ ਦੇ ਮਿੰਟੂ ਝਾਮ ਝਾਰਨਾ ਚਲਾਈ ਜਾਂਦਾ ਆਪਦਾ, ਨਾਲ ਕ੍ਰਿਸ਼ਨ ਐਮਸੀ ਸਾਹਿਬ ਅਤੇ ਆਪਣਾ ਖੋਖਰ ਸਾਹਿਬ ਵੀ ਉਹਦੀ ਸਪੋਰਟ ਤੇ ਖੜੇ ਆ।
ਇਹ ਰਿਕਾਰਡਿੰਗ ਹੋਈ ਜਾਂਦੀ ਆ, ਮੈਂ ਤੈਨੂੰ ਪਹਿਲਾਂ ਦੱਸਤੀ ਗੱਲ, ਰਿਕਾਰਡਿੰਗ ਹੁੰਦੀ ਆ ਅੱਜ। ਆਏ ਜਿਹੜੇ ਤੂੰ ਸ਼ਬਦ ਬੋਲੇ ਤੈਨੂੰ ਦੇਣੇ ਪੈਣੇ। ਫੇਰ ਨਾ ਕਹੀਂ ਗ੍ਰਾਂਟ ਨਹੀਂ ਮਿਲੀ।
ਸੁਣੋ ਗੱਲਾਂ ਮਿੰਟੂ ਦੀਆਂ।
ਦੇਖੋ ਤੁਸੀਂ ਪੀਲੇ ਲੱਡੂ ਦੇਖੇ ਹੋਣੇ, ਗੱਲ ਕਰੇ ਰੰਗ ਬਰੰਗੇ ਆ ਤੇ ਇਹਨਾਂ ਬੰਦੇ ਵੀ ਰੰਗ ਰੰਗ ਬਰੰਗੇ ਨੇ ਸਾਰੇ।
ਠੀਕ ਹੈ।
ਆਹ ਦੇਖਿਆ ਚਾ ਖੋਖਰ ਰੰਗ ਵੀ ਪਾਇਆ।
ਆਰ ਆ ਗਿਆ ਤੇ
ਆਹ ਰੰਗ ਪਾਇਆ,
ਖੋਖਰ ਰੰਗ ਆ ਗਿਆ, ਪੀਲਾ ਰੰਗ ਪਰਨੇ ਦਾ ਲਾ ਲਓ ਜੀ, ਤੇ ਕ੍ਰਿਸ਼ਨ ਦਾ ਰੰਗ ਥੋੜਾ ਮੈਲੇ ਚ ਕਾਲੇ ਚ ਹੈ, ਤੇ ਇੱਕ ਆਹ ਹੈਗਾ ਇਹਦੇ ਨਾਲ ਦਾ।
ਉਹ ਵੀ ਦੇਖਿਆ ਉਧਰ ਵੀ।
ਠੀਕ ਹੈ ਜੀ।
ਪਰਾਂ ਵੱਟਦੇ ਵੀਰੇ।
ਦੇਵ ਦੇਵ ਜਿੱਤ ਗਿਆ, ਦੇਵਲੀ ਭੱਜ ਗਈ।
ਆਪਦਾ ਨੂੰ ਭੱਜ ਜਾ।
ਜੀ ਤਾਂ ਹਲਕਾ ਦਾ ਪੁੱਤਰ।
ਪੂਰਾ।
ਸੌ ਰੁਪਏ ਪੰਦਰਾਂ।